ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਐਨੀਮਲ ਤਾਂ ਬਾਈ ਕੋਲ ਜ਼ਿਆਦਾ ਜੀ, ਪਰ ਤੁਹਾਨੂੰ ਪੰਜਾਂ ਤੋਂ ਛੇਆਂ ਦੀ ਡਿਟੇਲ ਲੈ ਕੇ ਦੇਵਾਂਗੇ ਜੀ। ਕੁਛ ਬਾਈਆਂ ਨੇ ਪਸੰਦ ਕੀਤੀਆਂ ਸੀਗੀਆਂ ਜੀ ਮਾਰਨਿੰਗ ਤੇ ਸ਼ਾਮ ਨੂੰ ਆਪਦੀ ਚਵਾਈ ਕਰਨ ਆਏ। ਇੱਕ ਤਾਂ ਬਾਈ ਆਹ ਚੋਈ ਜਾਂਦੇ ਆ ਜੀ, ਇੱਕ ਅੰਦਰ ਚਵਾਈ ਹੋਈ ਜਾਂਦੀ ਆ ਜੀ, ਤੇ ਇੱਕ ਦੋ ਨਗ ਬਾਈ ਕਹਿੰਦਾ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਜੀ ਵਿਕ ਗਏ ਆ। ਪੰਜਾਂ ਛੇਆਂ ਦੀ ਤੁਹਾਨੂੰ ਪ੍ਰੋਪਰ ਇਨਫੋਰਮੇਸ਼ਨ ਲੈ ਦਾਂਗੇ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ ਜੀ। ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸਨੀ ਆ, ਪਿੰਡ ਬੱਧਨੀ ਖੁਰਦ ਵੀਰੇ, ਜ਼ਿਲ੍ਹਾ ਮੋਗਾ।
ਠੀਕ ਆ ਜੀ, ਮੋਬਾਈਲ ਨੰਬਰ ਜੀ?
6283154775।
ਠੀਕ ਆ ਬਾਈ। ਤੇ ਅੱਜ ਦੀ ਵੀਡੀਓ 'ਚ ਬਾਈ ਕਿੰਨੇ ਨਗ ਆ ਜੀ? ਬਸ ਕੋਈ ਗੱਲ ਨਹੀਂ ਜੀ।
ਨਗ ਤਾਂ ਵੀਰੇ ਆਪਣੇ ਕੋਲੇ ਹੈਗੀਆਂ 25-26 ਮਈਆਂ। ਮਈਆਂ ਪੰਜ ਸੱਤ ਦਿਖਾਵਾਂਗੇ, ਵੀਡੀਓ 'ਚ ਕਵਰ ਕਰਾਵਾਂਗੇ।
ਠੀਕ ਆ ਜੀ। ਠੀਕ ਆ, ਕੁਛ ਬਾਈ ਆ ਚਵਾਈ ਕਰੀ ਜਾਂਦੇ ਆ।
ਹਾਂਜੀ, ਚਵਾਈ ਹੋਈ ਜਾਂਦੀ ਆ ਮਈਆਂ ਦੀ। ਤਿੰਨ ਚਾਰ ਮਈਆਂ ਕੱਲ ਵਿਕ ਗਈਆਂ, ਦੋ ਤਿੰਨ ਚਾਰ ਮਈਆਂ ਅੱਜ ਵਿਕ ਗਈਆਂ।
ਠੀਕ। ਤੇ ਆਪਾਂ ਨੂੰ ਲਗਭਗ ਹਫਤਾ ਹੀ ਹੋ ਗਿਆ ਆਪਣੇ ਚੈਨਲ ਤੇ ਵੀਡੀਓ ਨਹੀਂ ਆਈ।
ਹਾਂਜੀ, ਬਾਅਦ ਜਦੋਂ ਸੋਨੂੰ ਮੈਂ ਫੋਨ ਲਾਉਂਦਾ ਸੀ ਭਰਾ, ਉਦੋਂ ਉਹਨੂੰ ਕਸਟਮਰ ਆ ਜਾਂਦੇ, ਮਾਲ ਮੂਲ ਵਿੱਚੋਂ ਨਾਲ ਦੀ ਨਾਲ ਵਿਕੀ ਗਿਆ।
ਹਾਂਜੀ, ਠੀਕ ਆ ਜੀ।
ਟਾਈਮ ਹੀ ਨਹੀਂ ਲੱਗਿਆ, ਬਸ ਇੱਕ ਦੋ ਮਜਬੂਰੀਆਂ ਹੀ, ਘਰੇ ਘਰੇ ਕਿ ਢਿੱਲੇ ਸੀਗੇ, ਉਧਰ ਹੀ ਫਿਰਦੇ ਫੁਰਦੇ ਰਹੇ, ਹਾਂਜੀ,
ਠੀਕ ਹੈ ਜੀ। ਠੀਕ ਹੈ ਜੀ, ਥੋੜਾ ਸਮਾਂ ਨਹੀਂ ਲੱਗਿਆ ਜੀ। ਅੱਜ ਹੁਣ ਬਾਈ ਉਹਨਾਂ ਨੂੰ ਕਿੰਨੇ ਐਨੀਮਲ ਦਿੱਤੇ ਆ ਜੀ?
ਇਹ ਇੱਕ ਦੋ ਕੁ ਦੀ ਗੱਲ ਹੋਈ ਆ ਵੀਰੇ ਇਹਨਾਂ ਨਾਲ।
ਹਾਂ, ਦੋਵਾਂ ਦਾ ਕਲੀਅਰ ਹੋ ਗਿਆ ਜੀ।
ਹਾਂਜੀ, ਆ ਆਪਣੇ ਕਦੋਂ ਦਾ ਕੰਮ ਆਪਾਂ ਨੂੰ, ਕਦੋਂ ਦੇ ਕੰਮ ਕਰਨ ਲੱਗੇ ਆ ਕਸਟਮਰ ਆਪਣੇ, ਉਦੋਂ ਦੇ ਆ ਭਰਾ ਹੀ ਆ, ਮਿੱਤਰ ਹੀ ਆ।
ਠੀਕ ਆ ਜੀ ਬਾਈ, ਮਾੜਾ ਜਿਹਾ ਆ ਜਾਓ ਜੀ।
ਮਾੜੇ ਆਇਓ ਰਾਂ ਵੀਰੇ, ਆਇਓ ਅੰਕਲ ਹੋਰਾਂ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਬਲਜੀਤ ਸਿੰਘ, ਪਿੰਡ ਮਹਿਣਾ, ਜ਼ਿਲ੍ਹਾ ਮੋਗਾ।
ਤਸੀ। ਠੀਕ ਆ ਬਾਈ, ਕਿੰਨੇ ਨਗ ਲੈ ਕੇ ਚੱਲੇ ਆ ਜੀ ਅੱਜ?
ਅੱਜ ਦੋ ਮਈਆਂ ਦਾ ਸੌਦਾ ਕੀਤਾ ਜੀ।
ਦੋ ਮੱਝਾਂ ਦਾ ਚਵਾਈ ਕਰ ਲਈ ਆ ਜੀ?
ਹਾਂਜੀ, ਹੋ ਗਈ।
ਜਿੰਨਾ ਬਾਈ ਨੇ ਦੁੱਧ ਦੱਸਿਆ ਸੀ ਕਿ
ਐ ਪ੍ਰੋਪਰ ਪੂਰਾ ਹੁੰਦਾ ਜੀ।
ਤੇ
ਕਿੰਨਾ ਚਿਰ ਹੋ ਗਿਆ ਆਪਾਂ ਨੂੰ ਤੁਹਾਡੇ ਨਾਲ ਵਰਤਦਿਆਂ ਨੂੰ?
ਮੈਂ ਕਹਿੰਦਾ ਬਾਪੂ ਪਹਿਲਾਂ ਵਰਤਦਾ ਸੀ, ਫਿਰ ਸਣੀ ਨਾਲ ਪਿਆਰ ਪੈ ਗਿਆ, ਹੁਣ ਗਾਂਹ ਅਸੀਂ ਚੱਲੀ ਆਉਂਦੇ ਹਾਂ।
ਠੀਕ ਆ ਜੀ, ਜਿਹੜੇ ਦੋ ਨਗ ਬਾਈ ਤੁਸੀਂ ਸਿਲੈਕਟ ਕਰ ਲਏ ਆ ਜੀ, ਖੁਸ਼ ਆ, ਤਸੱਲੀ ਆ ਪੂਰੀ?
ਹਾਂਜੀ, ਐ ਪੂਰੇ ਖੁਸ਼ ਆ, ਵਧੀਆ।
ਚਲੋ ਸੌਦਾ ਤਾਂ ਜਿੱਥੇ ਤੁਹਾਡੀ ਇੱਛਾ ਅਨੁਸਾਰ ਹੋ ਗਿਆ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਰੇਟ ਠੀਕ ਆ ਜੀ।
ਤੇ ਰੇਟ ਕਿਵੇਂ ਲੱਗੇ ਜੀ? ਠੀਕ ਹੈ ਜੀ,
ਹਾਂਜੀ ਹਾਂਜੀ
ਮਾਲ ਆਪਣਾ ਸਾਰਾ ਹਰਿਆਣੇ ਦਾ ਹੁੰਦਾ।
ਜਾਣੀ ਐਨੀਮਲ ਦੇ ਹਿਸਾਬ ਨਾਲ ਸਹੀ ਹੈ ਜੀ।
ਹਾਂਜੀ ਹਾਂਜੀ, ਸਹੀ ਹੈ।
ਠੀਕ ਹੈ ਜੀ, ਧੰਨਵਾਦ ਵੀਰੇ।
ਠੀਕ ਠੀਕ ਹੈ।
ਦੋ ਨਗ ਬਾਈ ਉਹਨਾਂ ਨੇ ਲੈ ਲਏ। ਬਾਈ ਕਿੱਧਰੋਂ ਸ਼ੁਰੂ ਕਰਕੇ ਦੱਸੋ ਜੀ।
ਬਾਈ ਤੋਂ ਹੀ ਕਰ ਲੈਣਾ।
ਹਾਂ, ਦੋਵਾਂ ਦੀ ਚਵਾਈ ਹੋ ਗਈ ਹੈ ਜੀ, ਉਹ ਜਾਣੀਆਂ ਨੇ, ਉਹ ਨਹੀਂ ਤੁਹਾਨੂੰ ਦਿਖਾਉਂਦੇ ਜੀ।
ਹਾਂਜੀ ਹਾਂਜੀ,
ਇਹ ਤੋਂ ਸ਼ੁਰੂ ਕਰ ਲਓ ਵੀਰੇ।
ਮੈਂ ਤੋਂ ਵੱਡੀ ਤੋਂ ਕਰ ਲਾ।
ਸੂਆ ਕਿੰਨਵਾਂ ਜੀ?
ਆਹ ਸੂਆ ਹੈਗਾ ਪਹਿਲਾ ਵੀਰੇ, ਚਾਰ ਦੰਦ ਆ, 16 ਤਰੀਕ ਦੀ ਸੂਈ ਵੀ ਆ।
ਮੂੰਹ ਤੋਂ ਚਾਰ ਦੰਦ ਜੀ, 16 ਤਰੀਕ ਦੇ ਜੀ।
ਹਾਂਜੀ ਦੀਪੇ,
ਆ ਵੀਰੇ ਮਾੜਾ ਜਿਹਾ ਤੋੜ ਕੇ ਦਿਖਾ ਦੀ ਜੀ।
ਇੱਧਰ ਨੂੰ ਤੋਰ
ਤੇ ਕਿੰਨਾ ਦੁੱਧ ਤਿਆਰ ਆ ਜੀ ਇਹਦੇ ਥੱਲੇ?
ਵੀਰੇ ਹੁਣ 13-14 ਕਿਲੋ ਬੋਲੀ ਹੋਊਗੀ ਇਹਦੇ ਥੱਲੇ ਵੀਰੇ, 13 ਕਿਲੋ ਬੋਲੀ ਨੈਟ ਆ।
ਕਿੰਨੇ ਜੀ? ਠੀਕ ਆ ਜੀ, ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਜੋਕ ਕੇ ਦੇ ਦੋ।
ਤੇ ਥਣਾ ਦੀ ਵੀਰੇ ਡਨ ਹੋਊਗੀ ਜੀ, ਠੰਡੀ ਸੀਲ ਵੀ ਪੂਰੀ ਆ। ਕਿੰਨਾ ਚਵਾਜੂ ਵੀਰੇ ਦੁੱਧ?
ਹਾਂਜੀ, ਦੁੱਧ ਦਊ 17-18 ਕਿਲੋ ਵੀਰੇ ਖੁੱਲਾ।
ਕਿੰਨਾ ਦੁੱਧ ਚਵਾਜੂ? ਠੀਕ ਆ ਜੀ, ਠੀਕ ਆ ਜੀ।
ਚੁਆਈ ਲੱਗੀ ਅਸਲ ਮੱਛੀ ਮੋਟਰ ਵਰਗਾ ਚੋਣ ਆ
ਲਓ ਜੀ, ਥਣ ਪੂਰਾ ਟੌਪ ਦਾ, ਹੱਥੀ ਚਵਾਈ ਵਾਲਾ ਥਣ।
ਜਮਾ 6 5:30 6 ਵਜੇ ਦੀ ਖਾਲੀ ਹੋਈ ਵੀ ਆ ਝੋਟੀ ਬੂੰਦ ਬੂੰਦ।
ਠੀਕ ਆ ਬਾਈ,
ਕੱਦ ਕਾਠ ਦੇਖ, ਪੈਠ ਪੁੜਾ, ਰੰਗ ਪਾਲਸ਼, ਹਜੇ ਤਾਂ ਸਿੰਗਾ ਸੁੰਗਾ ਤੇ ਉਹਦੇ ਕਹਿਣੂ ਹੱਥ ਫਰਾਉਣਾ ਵਾ, ਮਗਰ ਕੱਟਾ ਵਾ।
ਸਹੀ ਗੱਲ ਹੈ। ਬੱਚਾ ਕੀ ਦਿੱਤਾ ਜੀ? ਮਗਰ ਕੱਟਾ ਜੀ।
ਹਾਂਜੀ,
ਕੋਈ ਬੇਫਿਕਰ ਹੋ ਕੇ ਆ ਕੇ ਚੋਲੇ ਜੀ।
ਮੈਂ ਕਹਿੰਦਾ ਯਾਰ 3 ਟਾਈਮ ਤੇ 4 ਟਾਈਮ ਚੁਆਈ ਕਰੇ ਯਾਰ ਭਰਾ, ਕਰੀ ਜਾਂਦੇ ਚੁਆਈ, ਆਪਾਂ ਤਾਂ ਬਿਨਾਂ ਸੌਦੇ ਤੋਂ ਮਈਆਂ ਚੋਣੇ ਖੁੱਲੀਆਂ ਹੀ ਆਪਦੀਆਂ ਪਹਿਲਾਂ ਖੁੱਲੀਆਂ ਚੋਵੋ, ਕਦੋਂ ਮਨ ਖੁਸ਼ ਹੋਇਆ ਫੇਰ ਸੌਦਾ ਕਰਿਓਗਾ, ਨਾ ਖੁਸ਼ ਹੋਇਆ ਰਹਿਣ ਦਿਓ।
ਠੀਕ ਆ ਜੀ, ਪਹਿਲਾਂ ਆ ਕੇ ਚੋਵੇ। ਠੀਕ ਆ ਬਾਈ, ਠੀਕ ਨਹੀਂ ਸਾਡੀ ਖੜੀ ਆ।
ਹਾਂ ਨਹੀਂ ਆਪਣੀ ਖੜੀ ਆ, ਘਰੇ ਹੀ ਆ। ਆਪਾਂ ਤਾਂ ਕਹਿੰਦੇ ਆਪਦੀਆਂ ਬੰਦਾ ਕਿਹੜਾ ਮਰਜ਼ੀ ਭਰਾ ਕੇ ਚੋਜਾ ਕਰੇ, ਇੱਕ ਦੋ ਸਾਡੀਆਂ ਦਾ ਨਕਲ ਘਟਣ ਗਈ ਚੋਣ ਚ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਤੇ ਅੱਜ ਦੀ ਬਾਈ ਜਿਹੜੇ ਰੇਟ ਆ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਣੇ ਆ ਜੀ?
ਰੇਟ ਵੀਰੇ ਮੇਰੇ ਕੋਲੇ ਇੱਕ 35-40 ਤੋਂ ਸਟਾਰਟ ਆ ਵੀਰੇ, ਉੱਪਰ ਤੱਕ 3 ਲੱਖ ਤੱਕ, 2.5 2 2.5 3 70 80 ਸਾਰੇ ਰੇਟ ਆ।
ਤੇ ਉਹ 3 ਲੱਖ।
ਮਗਰ ਅੰਦਰ ਮਈਆਂ 18 20 20 ਕਿਲੋ ਵਾਲੀਆਂ ਕੱਟੀਆਂ ਵੀ ਖੜੀਆਂ
ਤੇ ਇਹਨਾਂ ਦਾ ਰੇਟ ਹੁਣ ਵੀਡੀਓ 'ਚ ਕਰਨਾ ਕਿ ਫੋਨ ਤੇ ਜੀ?
ਆਹ ਕਰ ਲਾਂਗੇ ਇਹਦਾ ਵੀਡੀਓ ਚ ਆ 2.25 ਦੀ ਝੋਟੀ ਦਵਾਂਗੇ ਵੀਰੇ।
ਤੇ ਹੋ ਜੂ ਲੈਸ ਜੀ।
ਹਾਂ ਲੈਸ ਕਰ ਲਾਂਗੇ ਵੀਰੇ।
ਠੀਕ ਹੈ ਜੀ। ਬੋਲਾ ਕਿੰਨਾ ਦੱਸਿਆ ਸੀ?
ਹੁਣ 13 ਕਿਲੋ ਬੋਲਾ ਹੈਗਾ, ਚੁਆਈ ਚ ਵੀ ਬਹੁਤ ਭੋਲੀ ਆ, ਕੱਦ ਕਾਠ ਦੇਖ, ਪੈਠ ਪੁੜਾ।
ਠੀਕ, ਕੱਦ ਕਾਠ ਚੈੱਕ ਕਰ ਸਕਦੇ ਹੋ ਜੀ। 2.25 ਚੋਂ ਚਲੋ ਲੈਸ ਹੋ ਜਾਊਗਾ ਜੀ।
ਹਾਂਜੀ, ਆ ਕੱਟੀ ਪਰਸੋਂ ਸੂਈ ਆ ਵੀਰੇ 18 ਤਰੀਕ ਨੂੰ, ਬੱਚਾ ਇਹਦੇ ਮਗਰ ਕੱਟਾ ਹੀ ਆ, ਜੇਰ ਜਮਾ ਡਨ, ਆਪਣੇ ਕੋਲੇ ਵੀਡੀਓ ਹੈਗੀ ਆ।
2 ਨੰਬਰ ਵੀਰੇ, ਸੂਆ ਕਿੰਨਾ? ਬੱਚਾ ਕੀ ਦਿੱਤਾ ਜੀ? ਜੇਰ ਡਨ ਹੈ ਜੀ। ਠੀਕ ਹੈ ਬਾਈ, ਕਿੰਨਾ ਬੋਲਾ ਜੋਖ ਦੋਗਾ?
4 ਦੰਦ ਇਹ ਵੀ ਕੱਟੀ ਵੀਰੇ।
ਕਿੰਨਾ ਬੋਲਾ ਜੋਖ ਦੋਗੇ ਜੀ?
ਹੁਣ 10-11 ਕਿਲੋ ਬੋਲਾ ਹੋਊਗਾ ਦੁੱਧ, ਕੱਟੀ 15-16 ਕਿਲੋ ਪਾਊਗੀ ਖੁੱਲਾ।
ਚਵਾਈ ਗੰਨੇ ਵਰਗੀ ਜੀ।
ਚੁਆਈ ਇੱਕ ਨੰਬਰ, ਚੁਆਈ ਵੱਲੋਂ ਤਾਂ ਕੋਈ ਹੱਥ ਹੀ ਨਾ ਲਾਇਓ ਯਾਰ ਆਪਣੇ ਪਸ਼ੂ ਨੂੰ, ਬੂੰਦ ਬੂੰਦ ਨਿਚੋੜੀ ਵੀ ਆ।
ਠੀਕ ਆ, ਤੋਰ ਦੀ ਬਾਈ ਮਾੜਾ ਜਿਹਾ। ਠੀਕ ਹੈ ਜੀ। ਸੂਆ ਦੂਜਾ ਸੂਈ ਹੈ ਜੀ।
ਸੂਆ ਦੂਜਾ ਵਾ, ਪਰਸੋਂ 18 ਤਰੀਕ ਦੀ ਸੂਈ ਆ, ਆਪਣੇ ਕੋਲ ਹੀ ਸੂਈ ਆ।
ਹਾਂ, ਪਰਸੋਂ ਦੀ ਸੂਈ ਹੈ ਜੀ। ਠੀਕ ਹੈ, 18 ਤਰੀਕ।
16 ਤਰੀਕ ਨੂੰ ਮਈਆਂ ਲਈਆਂ ਸਾਰੀਆਂ, ਆਪਾਂ 14 ਮਈਆਂ ਆਈਆਂ ਉਹਦੇ ਉੱਥੋਂ।
ਠੀਕ ਹੈ ਬਾਈ, ਠੀਕ ਹੈ ਜੀ। ਬਾਕੀ ਠੰਡੀ ਸੀਲ ਪੂਰੀ ਹੈ, ਥਾਣਾ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ ਜੀ।
ਹਾਂਜੀ, ਇੱਕ ਮਾਲ ਮੂਲ ਜ਼ਿਆਦੇ, ਇੱਕ ਆਪ ਨਹੀਂ ਉਹਦੇ ਕਹਿਣੂ ਤਿਆਰੀ ਕੀਤੀ ਕੋਈ, ਨਾ ਮਾਲ ਦੀ ਤਿਆਰੀ ਆ, ਇੱਕ ਕਸਟਮਰ ਆਈ ਜਾਂਦੇ ਆ ਨਾ ਗਾਹ ਗੂਕ ਜ਼ਿਆਦੇ।
ਠੀਕ ਹੈ ਜੀ। ਇੱਕ ਕਸਟਮਰ ਆਏ ਸੀਗੇ ਜੀ, ਤਾਂ ਕਰਕੇ ਤੇ ਵੀਡੀਓ ਸ਼ੂਟ ਕਰਨ 'ਚ ਵੀ ਲੇਟ ਹੋ ਗਏ ਆਪਾਂ, ਥੋੜੇ ਜਿਹੇ ਅੱਧਾ ਕੁ ਘੰਟਾ ਲੇਟ ਹੋ ਗਏ।
ਹਾਂਜੀ
ਚਵਾਈ ਦਾ ਟਾਈਮ ਹੀ ਆ ਹੁਣ।
ਹਾਂਜੀ, ਲੇਟ ਆ ਜੀ। ਚੁਆਈ ਦਾ ਤਾਂ ਟਾਈਮ ਯਾਰ, ਚੁਆਈ ਵੱਲੋਂ ਤਾਂ ਯਾਰ ਆਨਲਾਈਨ ਬੰਦੇ ਕਿਹੜੇ ਮਰਜ਼ੀ ਭਰਾ ਦੇ, ਆਉਣ ਜਾਣ ਦਾ ਕਿਰਾਇਆ ਦਊਂ, ਪੈਸੇ ਅਕਾਊਂਟ 'ਚ ਵਾਪਸ ਕਰੂੰ।
ਠੀਕ ਹੈ ਜੀ। ਜੇ
ਕੋਈ ਆਪਣੀ ਮਹਿ ਚ ਚੁਆਈ ਵੱਲੋਂ ਕੋਈ ਗਲਤ ਪਸ਼ੂ ਹੋਇਆ, ਦੁੱਧ ਦਾ ਅਗਲੀ ਦੀ ਸੇਵਾ ਦਾ ਹਨਾ ਵੀਰੇ।
ਦੁੱਧ ਸੇਵਾ ਦਾ। ਹਾਂਜੀ,
ਗਾਹ ਦਾ ਬੰਦਾ ਦੇਖ ਲਿਆ ਕਰੇ ਪਸ਼ੂ ਕਿੰਨਾ ਕੁ ਦੁੱਧ ਦੇਣਾ ਚਾਹੁੰਦਾ, ਆਪਣੀ ਪੂਰੀ ਤਸੱਲੀ ਆ ਸਾਰੇ ਕਾਹੇ ਦੀ ਭਰਾ।
ਡਿਮਾਂਡ ਇਹਦੀ ਜੀ।
ਮੁੱਲ ਇਹਦਾ ਕਿੰਨਾ ਮਰਜ਼ੀ ਕਰਾ ਲੈ, 1.85 ਦੀ ਝੋਟੀ ਦਵਾਂਗੇ।
ਠੀਕ ਆ, ਅੱਗੇ ਵੀਰੇ ਆ ਜੀ 2 3 ਨੰਬਰ।
ਹਾਂ, ਆਹ ਝੋਟੀ ਚੋਤੀ ਆ, ਹੁਣੀ ਚੋਈ ਆ, ਚੁਆਈ ਇਹਨਾਂ ਨੇ ਕੀਤੀ ਆ ਬੰਦਿਆਂ ਨੇ, 4-5 ਮਈਆਂ ਦੀ ਹੋਈ ਆ ਚੁਆਈ।
ਇਹ ਚਵਾਈ ਹੋ ਗਿਆ, ਕਲੀਅਰ ਹੋ ਗਈ ਇਹ।
ਨਹੀਂ ਆ ਨਹੀਂ ਹੋਈ, ਨਹੀਂ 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 ਆ ਨਹੀਂ ਹੋਈ, ਉਹ ਚੁਆਈ ਕਰਵਾਈ ਆ, ਤਾਂ ਤੁਹਾਨੂੰ ਦੱਸੀ ਜਾਂਦੇ ਕਿਵੇਂ ਖੁੱਲੀਆਂ ਮਈਆਂ।
ਇਹ ਨਹੀਂ ਹੋਈ ਜੀ। ਠੀਕ ਹੈ ਜੀ। ਚੱਲੀ ਜਾਂਦੀ ਹੈ ਜੇ ਗੱਲਬਾਤ, ਹੋ ਸਕਦਾ ਕਲੀਅਰ ਹੋ ਜੇ, ਗੱਲਬਾਤ ਚੱਲੀ ਜਾਂਦੀ ਹੈ ਜੀ।
ਹਾਂ, ਆਹ ਝੋਟੀ 1.5 ਦੀ ਦੇ ਦਾਂਗੇ, ਕੱਲ ਸੂਈ ਆ ਤਾਂ।
ਠੀਕ ਹੈ ਬਾਈ, ਠੀਕ ਹੈ ਜੀ,
ਆਹ ਕੱਟੀ ਦੋ ਚੌਕ ਦੇ ਦੰਦ ਕੱਢਦੀ ਆ, 10-11 ਕਿਲੋ ਬੋਲਾ ਹੈਗਾ, ਦੋ ਮਗਰ ਇਹਦੇ ਹੈਗਾ ਕੱਟੀ ਆ, ਕੱਟਾ ਹੀ ਆ, ਤੋਰੀ ਕੱਟੀ ਨੂੰ ਇਹਨੂੰ ਦੀਪੇ।
ਠੀਕ ਹੈ ਜੀ। ਮਗਰ ਬੱਚਾ ਕੱਟਾ। ਕਿ ਕਿੰਨਾ? 10-11 ਕਿਲੋ
ਵੀਰੇ 15 ਕਿਲੋ ਦੁੱਧ 14 ਖੁੱਲਾ ਕੱਟੀ ਨੇ ਦਿੱਤਾ ਤਾਂ ਮੇਰੀ ਮੈਂ ਰੱਖ ਲੈ, ਸੇਵਾ ਕਰਿਓ ਪਰ ਸੇਵਾ ਵੱਲੋਂ ਨਾ ਕੱਟੀ ਦੇ ਕਸਰ ਛੱਡਿਓ।
ਠੀਕ ਹੈ ਜੀ,
15 ਦੁੱਧ ਪਹਿਲਣੀ ਦਊਗੀ, ਪਿਓਰ ਚੌਕ ਦੇ ਦੰਦ ਕੱਢਦੀ ਆ ਹਜੇ।
ਠੀਕ ਹੈ ਜੀ। ਕੁੰਡਾ ਸਿੰਗ ਆ ਜੀ, ਬਾਕੀ ਚੈੱਕ। ਠੀਕ ਹੈ ਜੀ।
ਚੁਆਈ ਲੱਗੀ ਅਸਲ ਮੱਛੀ ਮੋਟਰ ਵਰਗਾ ਚੋਣ ਆ।
ਬਾਕੀ ਮੱਝਾਂ ਗਾਈਆਂ ਵਰਗਾ ਹਵਾਨਾ ਜੀ।
ਮੈਂ ਕਹਿੰਦਾ ਵੀਰੇ ਯਾਰ ਅੱਧਾ ਬਾਜ਼ਾਰ ਵੀ ਨਹੀਂ ਅਜੇ ਤਾਂ ਜਮਾ ਆਉਂਦੇ ਕਹਿਣੂ ਖਾਲੀ ਹੋਈਆਂ ਮਈਆਂ, ਚੌਥਾ ਦਿਨ ਹੀ ਹੋਇਆ ਸੂਈ ਨੂੰ।
ਠੀਕ ਹੈ, ਠੀਕ ਹੈ ਬਾਈ। ਤੇ ਇਹਦੀ ਡਿਮਾਂਡ ਫਿਰ?
ਇਹਦਾ ਮੁੱਲ ਬਾਈ ਕਿੰਨਾ ਮਰਜ਼ੀ ਕਰਾ ਲਾ ਕੱਟੀ ਦਾ, 1.75 ਦੀ ਦੇਣੀ ਆ।
ਠੀਕ ਆ ਬਾਈ। ਤੇ ਅੱਗੇ ਆ ਗਈ ਆਪਣੇ, ਸੌਰੀ, 5 ਨੰਬਰ ਜੀ।
ਹਾਂ ਆਰਾਮ ਮਾੜਾ ਉਧਰ ਜਾ ਵੜਾ 2 ਮਿੰਟ।
5 ਨੰਬਰ ਜੀ।
ਆ ਝੋਟੀ ਥੱਲੇ ਹੈਗਾ 14 ਕਿਲੋ ਦੁੱਧ ਵੀਰੇ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਅੱਜ 18 ਕਿ 17 ਦਿਨ, ਚਾਰ ਦੰਦ ਆ ਮੂੰਹ ਤੋਂ, ਕੱਟੀ ਆ ਮਗਰ।
ਬੱਚਾ ਕੀ ਹੈ ਜੀ? ਚਾਰ ਦੰਦ ਆ ਜੀ, ਮਗਰ ਕੱਟੀ ਹੈ ਕਿ?
ਹਾਂ ਆ 1.85 ਦੀ ਦਵਾਂਗੇ ਝੋਟੀ।
ਠੀਕ ਹੈ ਜੀ। ਹਵਾਨਾ ਚੈੱਕ ਕਰੋ, ਥਣਾ ਦੀ ਤੇ ਭਾਰ ਪਿੱਛੇ ਦੀ ਗਰੰਟੀ।
ਥਣਾ ਦੀ ਉਹ ਸਾਰੀ ਕਾਏ ਦੀ ਗਾਰੰਟੀ। ਅੱਜ ਧਾਰਾਂ ਮਰਾਉਣੀਆਂ ਵੀਰੇ ਅੱਜ। ਮੇਰਾ ਭਰਾ ਥੋੜਾ ਮੇਰੇ ਘਰ ਵਾਲੀ ਢਿੱਲੀ ਹੋ ਗਈ ਸੀ, ਉਹ ਮੋਗੇ ਗਿਆ ਵਾ। ਆ ਇੱਕ ਮਾਲ ਜ਼ਿਆਦੇ ਆ, ਇੱਕ ਕਸਟਮਰ ਆਈ ਜਾਂਦੇ, ਲੇਟ ਹੋ ਗਿਆ ਕੰਮ।
ਠੀਕ ਹੈ, ਲੇਟ ਹੋ ਗਿਆ ਜੀ, ਚਲੋ ਠੀਕ ਹੈ ਬਾਈ।
ਚੁਆਈ ਦੀ ਸਾਰੀ ਜ਼ਿੰਮੇਵਾਰੀ ਹੈ ਯਾਰ, ਘਰ ਤੱਕ ਆਪਣੇ ਤੁਹਾਡੇ, ਕੋਈ ਭੂਰ ਛੱਟੇ ਦੀ, ਕੋਈ ਚੀੜੀ ਦੀ, ਸਾਰੇ ਕਾਏ ਦੀ ਗਾਰੰਟੀ ਆ।
ਠੀਕ ਆ। ਆ ਅੰਦਰ ਚਾ। ਠੀਕ ਹੈ ਜੀ।
ਆਹ ਕੱਟੀ ਪਹਿਲਾ ਸੂਆ ਵਾ, ਆ 1.35 ਦੇ ਦਾਂਗੇ, 10 ਕਿਲੋ ਦੁੱਧ।
10 ਕਿਲੋ। ਬੱਚਾ ਕੀ ਹੈ ਜੀ?
ਹਾਂ ਚੁਆਈ ਇਹਦੀ 10 ਕੁ ਵਜੇ ਕੀਤੀ ਆ। ਆਪਣੇ ਕੁੱਲੇ ਵਾਲੇ ਸੰਤ ਆ ਆਪਣੇ ਨਕੋਦਰ, ਉਹਨਾਂ ਨੇ ਜਾਣਾ ਹੈਗਾ ਗੁੱਗਾ ਮਾੜੀ, ਉਹਨਾਂ ਨੂੰ 3 ਮਈਆਂ ਚੋ ਕੇ ਦਿੱਤੀਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਐਵੇਂ ਆਪਾਂ ਤੁਹਾਨੂੰ ਦੱਸੀ ਜਾਈਏ ਬਾਈ, ਚੋਵੇ ਏਡਾ ਏਡਾ ਮੋਟਾ ਚੋਣ ਆ, ਪਹਿਲਾ ਸੂਆ ਵਾ।
ਆ ਕੇ ਤਸੱਲੀ ਕਰ ਲਓ।
ਹਾਂ ਪੂਰੀ ਕਰ ਲਿਆ, ਕੱਟੀ ਗੱਲ ਸੂਈ ਆ।
ਠੀਕ ਹੈ, ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਆ ਤੋਰੀ ਝੋਟੀ,
ਆਹ ਤੋਰ ਦਿਓ ਜੀ ਨਾਲ ਦੀ ਨਾਲ।
ਸੂਆ ਹੈਗਾ ਦੂਜਾ ਆ, ਨਾੜੂਏ ਤੇ ਮਾਰ ਦੇ ਕੈਮਰਾ।
ਲਓ ਜੀ, ਚੈੱਕ ਕਰੋ। ਕਦੋਂ ਸੂਈ ਹੈ ਜੀ?
ਕੱਲ ਸੂਈ ਆ ਵੀਰੇ ਆ ਸ਼ਾਮ ਨੂੰ, ਜੇਰ ਦੀ ਗਾਰੰਟੀ ਆ, ਸਾਰੀ ਵੀਡੀਓ ਬਣੀ ਵੀ ਆ
ਕੱਲ ਸੂਈ। ਜੇਰ ਡਨ ਆ ਜੀ। ਠੀਕ ਹੈ ਬਾਈ। ਤੇ ਕਿੰਨਾ ਇਹਦੇ ਥੱਲੇ ਬੋਲਾ ਜੀ?
ਵੀਰੇ। ਅਜੇ ਤਾਂ ਆਪਾਂ 5.5 ਕਿਲੋ ਬੋਲਾ ਕੱਢਿਆ ਮੈਂ ਸਵੇਰੇ ਐਵੇਂ।
ਇੱਕ ਚਵਾਈ ਹੋਈ ਹੈ।
ਹਾਂ ਇੱਕ ਚਵਾਈ ਸਵੇਰ ਵਾਲੀ ਹੋਈ ਆ, ਰਾਤ ਜੇਰ ਜੂਰ ਪੈ ਗਈ ਸੀਗੀ।
ਠੀਕ ਹੈ, ਸ਼ਾਮ ਵਾਲੀ ਹਜੇ ਹੁਣੀ ਬਾਕੀ ਆ ਜੀ।
ਹਾਂ
ਬਾਕੀ ਥਣਾ ਦੀ ਸਾਈਜ਼ ਨੇੜੇ ਤੋਂ ਦਿਖਾ ਦਿੰਦੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ।
ਥਣਾ ਦੀ ਗਾਰੰਟੀ ਆ, ਫੁੱਲ ਚਵਾਈ ਇੱਕ ਨੰਬਰ ਆ। ਆਹ ਤਾਂ ਅੱਧਾ 18 ਕਿਲੋ ਦੁੱਧ ਦੇ ਸਕਦੀ ਆ, 16 ਹੀ ਤੋਂ ਓਟਾ ਲੈ ਜਾਓ ਮੇਰੇ ਇੱਥੋਂ।
ਠੀਕ ਆ ਜੀ। ਬਾਕੀ ਗੋਲ ਕੱਟ।
ਹਾਂ ਨਾ ਬਾਲੀ ਵੱਡੀ ਆ, ਨਾ ਬਾਲੀ ਛੋਟੀ ਆ।
ਠੀਕ ਹੈ ਜੀ,
ਰੰਗ ਪਾਲਸ਼ ਚੋਣ ਲੱਗਿਆ ਅਸਲ ਗੰਨੇ ਵਰਗਾ ਮੋਟਾ, ਰੰਗ ਪਾਲ ਦਾ ਦਿਖਾ ਦੇ, ਜਮਾ ਜਾਮਣ ਵਰਗੀ ਪਈ ਆ।
ਠੀਕ ਹੈ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ ਜੀ। ਬਾਕੀ ਥਣਾਂ ਦੀ ਡਨ ਹੋਊਗੀ। ਬੱਚਾ ਕੀ ਆ ਗਿਆ ਜੀ ਇਹਦੇ ਮਗਰ?
ਵੀਡੀਓ ਆਉਣ ਨੂੰ ਤਾਂ ਇੱਕ ਲੇਟ ਹੋ ਗਈ ਵੀਡੀਓ, ਮਗਰ ਕੱਟਾ ਨਹੀਂ ਆਉਣ ਨੂੰ ਤਾਂ 3-4 ਵੀਡੀਓ ਪੈ ਜਾਣਗੀਆਂ ਆਪਣੀਆਂ।
ਸਹੀ ਗੱਲ ਹੈ ਜੀ। ਚਲੋ ਕਿਸੇ ਕਾਰਨ ਲੇਟ ਹੋ ਗਈਆਂ, ਹੁਣ ਰੂਟੀਨ 'ਚ ਹੀ ਆਇਆ ਕਰਨਗੀਆਂ।
ਹਾਂਜੀ ਆਹ ਪੂਛ ਦੇ ਕਿੰਨੀ ਵਧੀਆ ਕਾਗਜ਼ ਵਰਗੀ ਪਈ ਆ।
ਸਹੀ ਗੱਲ ਹੈ ਜੀ। ਤੇ ਅੰਦਰ ਬਈ ਮੜੀ ਵੀਰੇ, ਆਹ ਚਵਾਈ ਹੋਈ ਜਾਂਦੀ ਸੀ ਮੀਨੀ ਮੱਝ ਦੀ, ਇਹ ਬਾਈਆਂ ਵੱਲੋਂ ਡਨ ਕਰਤੀ ਆ ਜੀ।
ਆਹ ਮੀਣੀ ਮੈਂ ਹੋਈ ਆ।
ਤੇ ਕਿਵੇਂ ਲੱਗਿਆ ਬਾਈ ਚਵਾਈ ਕਰਕੇ ਜੀ?
ਚਵਾਈ ਕਿਵੇਂ ਲੱਗੀ ਵੀਰੇ ਤੁਹਾਨੂੰ?
ਬਹੁਤ ਵਧੀਆ ਲੱਗੀ ਬਾਈ।
ਆ ਐਡਰੈਸ ਕੀ ਆ ਬਾਈ ਆਪਣਾ?
ਕਿਹੜੀ ਗੱਲ ਕਹੀ ਸੀਗੀ?
ਬਾਈ ਮੇਰਾ ਪਿੰਡ ਖਾਈ ਆ।
ਠੀਕ ਹੈ ਜੀ।
ਹਾਂਜੀ।
ਜ਼ਿਲ੍ਹਾ ਤਹਿਸੀਲ ਬਾਈ?
ਤਹਿਸੀਲ ਨਿਹਾਲ ਸਿੰਘ ਵਾਲਾ ਬਾਈ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਕਿੰਨੇ ਨਗ ਲੈ ਲਏ ਜੀ?
ਹਾਂਜੀ ਬਾਈ, ਇੱਕ ਨਾਗ ਲਿਆ ਤੇ ਦੋ ਨਾਗ ਹੋਰ ਲੈਣੇ ਆ ਅਸੀਂ।
ਹਾਂਜੀ, ਫਿਰ ਕੇ ਲੈਣੇ ਆ ਜੀ। ਠੀਕ ਆ।
ਹਾਂਜੀ ਹਾਂਜੀ, ਇੱਕ ਦੋ ਦਿਨਾਂ ਦੀ ਵਿੱਤ ਦੇ।
ਜਿੰਨੀ ਕੁ ਬਾਈ ਉਹਨਾਂ ਨੇ ਡਿਟੇਲ ਤੁਹਾਨੂੰ ਦੱਸੀ ਸੀਗੀ ਮੱਝ ਦੀ, ਉਨੀ ਨਿਕਲੀ ਕਿ ਵੱਧ ਜਾਂ ਘੱਟ ਨਿਕਲੀ?
ਉਦੋਂ ਵੱਧ ਕੇ ਹੀ ਆ ਬਾਈ।
ਵੱਧ ਕੇ ਹੀ ਆ ਜੀ।
ਧਾਰ ਗੰਨੇ ਵਰਗੀ ਪੋਲੀ ਆ ਬਾਈ ਇਹਦੀ।
ਠੰਡੀ ਬਾਈ?
ਮੈਂ ਕਹਿੰਦਾ ਯਾਰ ਅੰਤ ਹੀ ਨਹੀਂ ਬਾਈ ਕੋਈ, ਇੰਨੀ ਠੰਡੀ ਆ।
ਤਸੱਲੀ ਹੋ ਗਈ ਜੀ?
ਪੂਰੀ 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 ਬਾਈ।
ਚਲੋ ਧੰਨਵਾਦ ਵੀਰੇ। ਇੱਕ ਮੱਝ ਡਨ ਹੋ ਗਈ, ਤੁਹਾਨੂੰ ਚਵਾਈ ਕਰਦੇ ਦਿਖਾਇਆ ਹੀ ਸੀਗਾ ਜੀ। ਤੇ ਸਾਰੀਆਂ ਇਹਨਾਂ ਦਾ ਬਾਈ ਜਿਹੜਾ ਦੁੱਧ ਆ ਸਣੀ, ਤੇ ਕਿੰਨੇ ਤੋਂ ਸਟਾਰਟ ਆ?
ਵੀਰੇ ਆਪਣੇ ਕੋਲੇ 12 ਕਿਲੋ ਤੋਂ ਦੁੱਧ ਲੈ ਕੇ 16 ਤੱਕ ਹੈਗੀਆਂ ਹੁਣ ਮਈਆਂ।
16 ਕੁਛ ਬੌਲੇ ਚ ਆ।
ਕਿਵੇਂ ਇਹ ਸੂਈਆਂ ਪੰਜਾਂ ਚਾਰਾਂ ਚਾਰਾਂ ਦਿਨਾਂ ਦੀਆਂ। ਇੱਕ ਆਹ ਕੱਟੀ ਆ, ਕੱਲ ਸੂਈ ਆ, ਆਹ ਦੋਂਦੀ ਆ ਕੱਟੀ,
ਠੀਕ ਆ ਜੀ, ਠੀਕ ਆ ਜੀ,
ਪਿਓਰ ਦੋ ਦੰਦ ਆ।
ਚੈੱਕ ਕਰ ਸਕਦੇ ਹੋ ਜੀ।
ਆਹ ਨਾੜੂਏ ਤੇ ਮਾਰਦੀ ਕੈਮਰਾ। ਅੱਜ ਪਰਸੋਂ ਸ਼ਾਮ ਨੂੰ ਸੂਈ ਆ, ਸੌਰੀ ਵੀਰੇ।
ਠੀਕ ਆ ਜੀ, ਪਰਸੋਂ ਸ਼ਾਮ ਨੂੰ, ਕੋਈ ਗੱਲ ਨਹੀਂ।
ਹਾਂਜੀ, ਦੋਂਦੀ ਆ ਕੱਟੀ, ਜੇਰ ਜਡਾਨਾ ਸਾਰੀ ਵੀਡੀਓ ਹੈਗੀ ਆਪਣੇ ਕੋਲੇ।
ਜੇਰ ਸਾਰਿਆਂ ਦੀ ਡਨ ਹੈ ਜੀ? ਠੀਕ ਆ ਬਾਈ।
ਤੇ ਆਹ ਝੋਟੀਆਂ ਕਿਹੜਾ ਭਰਾ ਲਾਉਣਾ ਮੁੱਲ ਜ਼ਿਆਦੇ ਚਾਹੁੰਦਾ ਵਾ, ਵੱਡੀ ਰਕਮ ਦੀਆਂ ਵੀ ਕੱਟੀਆਂ ਹੈਗੀਆਂ।
ਹਾਂਜੀ, ਇਹ ਜ਼ਿਆਦਾ ਦੁੱਧ ਵਾਲੀਆਂ ਜੀ। ਇਹ ਖਾ ਕੇ ਦਿਖਾ ਦਿਓ ਜੀ ਡਿਟੇਲ, ਜਿਹੜੀ ਤੁਹਾਨੂੰ ਪਸੰਦ ਆਊਗੀ ਕੱਲੀ ਕੱਲੀ ਦੀ ਬਾਈ ਤੋਂ ਲੈ ਲਿਓ ਜੀ।
ਆਹ ਦਾ ਕੱਟੀ ਪਿਓਰ ਦੋ ਦੰਦ ਆ, ਚੌਕ ਦੇ ਦੰਦ ਕੱਢਦੀ ਆ, ਦੁੱਧ 20 ਕਿਲੋ ਚਵਾ ਦੂਗੀ।
ਠੀਕ ਆ ਜੀ, ਠੀਕ ਆ ਜੀ।
ਇਹਨਾਂ ਤੇ ਮਾਰਦੇ ਕੈਮਰਾ ਲੈ।
ਲਓ ਜੀ, ਚੈੱਕ ਕਰ ਸਕਦੇ ਹੋ। ਕੱਦ ਹਾਈ ਬਰੋਬਰ ਹੋ ਗਈ ਬਾਈ, ਹਾਈਟ ਚੈੱਕ ਕਰਾ ਦੇ।
ਮੈਂ ਕਹਿੰਦਾ ਕੱਦ ਕਾਠ ਦਿਖਾਉਣਾ ਤੈਨੂੰ, ਮੈਂ
ਬਾਹਰ ਹੀ ਲਿਆ, ਇੱਕ ਤੋੜ ਕੇ ਦਿਖਾ ਦੀ ਬਾਈ,
ਇੱਥੇ ਦਿਖਾਉਣਾ।
ਤੋੜ ਕੇ ਦਿਖਾ ਦਿਓ ਜੀ। ਦੋ ਦੰਦ ਆ ਜੀ ਇਹ, ਚੌਕ ਦਾ।
ਚੌਕ ਦੇ ਦੰਦ ਕੱਢ। ਦੀਪੇ ਆ, ਦੀਪੇ ਆ ਝੋਟੀ ਲਿਆਈ ਇੱਕ ਨੰਬਰ ਵਾਲੀ ਪਹਿਲਾਂ।
ਇੱਕ ਝੋਟੀ ਹੋਰ ਤੋੜ ਦਿਓ ਜੀ। ਬਾਕੀ ਚਾਹੇ ਤੋੜ ਕੇ ਦਿਖਾ ਦਿੰਨੇ ਆ ਤੁਹਾਨੂੰ, ਥੋੜੇ ਜਿਹੇ ਕਸਟਮਰ ਆ
ਕਿੰਨੇ ਚੰਗੇ ਰੁਪਈਏ ਲਾਉਣੇ ਭਰਾ, ਉਹੀ ਫੋਨ ਲਾਵੇ ਇਹਦਾ।
ਚੰਗੇ ਰੁਪਈਏ ਲਾਉਣਾ।
ਹਾਂ, ਆਹ ਤਾਂ ਚੱਲ ਦਿਖਾਤੀ, ਨਹੀਂ ਇਹਦੀ ਲੈਬ ਚੁਆਈ ਕਰਾਉਣੀ ਸੀ ਮੈਂ ਦੀ।
ਠੀਕ ਆ ਬਾਈ,
ਆ ਇੱਕ ਨੰਬਰ ਵਾਲੀ ਲਿਆਈ।
ਚਲੋ ਕੋਈ ਨਹੀਂ, ਜੇ ਸਮਾਂ ਲੱਗਿਆ ਆਪਾਂ ਜ਼ਰੂਰ ਕਰਾਂਗੇ ਜੀ।
ਨਹੀਂ ਨਹੀਂ, ਕੱਦ ਕਾਠ ਮੇਰੇ ਜਿੱਡਾ ਵਾ, ਪਿਓਰ ਹਾਂਸੀ ਤੋਂ 40 ਕਿਲੋਮੀਟਰ ਗਾਂਹ ਤੋਂ ਆਈ ਆ।
ਲਓ ਜੀ, ਠੀਕ ਆ ਜੀ,
ਪਿਓਰ ਇਹ ਜੀਆਂ ਨਾ ਬੱਚੇ ਲੈਣ ਵਾਲੀਆਂ ਝੋਟੀਆਂ।
ਸਹੀ ਗੱਲ ਆ ਜੀ। ਦੁੱਧ ਤਾਂ ਬਾਈ ਜਿੰਨਾ ਮਰਜ਼ੀ ਚੋ ਲਿਓ ਇਹਨਾਂ ਦਾ।
ਦੁੱਧ 20 ਕਿਲੋ ਕੱਟੀ ਦਊਗੀ ਪਹਿਲਣੀ।
ਪਹਿਲਣ ਜੀ।
ਹਾਂਜੀ, ਕੋਈ ਆਏ ਨੀ ਗੀ ਫਰਕ ਕੋਈ ਹੋਊ ਆਪਣਾ।
ਠੀਕ ਆ ਬਾਈ,
ਕੱਦ ਕਾਠ ਤੇ ਮਾਰਦੇ ਕੈਮਰਾ, ਮੇਰੇ ਜਿੱਡਾ ਕੱਦ ਆਉਂਦਾ, ਐਡਾ ਐਡਾ ਮੋਟਾ ਚੋਣ ਆ।
ਠੀਕ ਆ। ਔਰ ਇਹ ਬਾਈ ਨੂੰ ਫੜਾ ਦਿਓ ਤੇ ਦੂਜੀ ਦਾ ਗੇੜਾ ਕਢਾ ਦਿਓ ਜੀ।
ਲਿਆ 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 ਲਿਆ, ਬਰਾਬਰ ਹੀ ਲਿਆ,
ਚੈੱਕ ਕਰ ਸਕਦੇ ਹੋ ਤੁਸੀਂ, ਕੱਦ ਕਾਠ ਵੀ ਵੱਡਾ, ਕੁਆਲਿਟੀ ਦੋਨ। ਜਿਨ੍ਹਾਂ ਨੇ ਜ਼ਿਆਦਾ ਪੈਸੇ ਲਾਉਣੇ ਆ ਉਹ ਉਹਨਾਂ ਵਾਸਤੇ ਆ।
ਬਰਾਬਰ ਲਾ।
ਡਿਮਾਂਡ ਇਹਨਾਂ ਦੀ ਫੋਨ ਤੇ ਬਸ, ਕੋਈ ਗੱਲ ਨਹੀਂ ਵੀਰੇ, ਲੈ ਚੱਲ ਇਕੱਠੀਆਂ ਲੈ ਚੱਲ।
ਲਿਆ ਲਿਆ, ਕੱਲੀ ਕੱਲੀ ਦੀ ਬਣਾ ਦੇ ਆਈ, ਨਾਲ ਦੀ ਵੀ ਲਿਆਈ, 2 ਨੰਬਰ ਵਾਲੀ ਵੀ।
ਚੈੱਕ ਕਰ ਸਕਦੇ ਹੋ ਜੀ ਤੁਸੀਂ। ਇਹਨਾਂ ਨੂੰ ਆਪਾਂ ਤੋੜ ਕੇ ਦਿਖਾ ਦਿੰਨੇ ਆ ਜੀ।
ਮਾਰ ਦੇ ਕੈਮਰਾ।
ਮੋੜ ਲਿਆ ਵੀਰੇ, ਮੋੜ ਲਿਆ। ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਓ।
ਦੋਨੇ ਚਾਰ ਚਾਰ ਦੰਦ ਹੀ ਆ।
ਠੀਕ ਆ ਜੀ,
ਆਹ 16 ਤਰੀਕ ਦੀ ਸੂਈ ਆ, ਆਹ 15 ਦੀ ਸੂਈ ਆ।
ਠੀਕ ਆ ਬਾਈ। ਤੇ ਕਿੰਨਾ ਕਿੰਨਾ ਬੋਲਾ ਇਹਨਾਂ ਥੱਲੇ
ਵੀਰੇ 15 15 ਤੋਂ ਬਾਹਰ ਆ, 15 15 ਜੋ ਕੇ ਆਵੇ।
ਜੋਕ ਕੇ ਲੈ ਜੇ।
ਆ ਚਾਰ ਦੰਦ ਦਾ ਕੱਟੀ।
ਠੀਕ ਆ ਜੀ, ਆ ਵੀ ਤੁਹਾਨੂੰ ਤੋੜ ਕੇ ਦਿਖਾ ਦਿੰਨੇ।
ਕਿੰਨੇ ਚੰਗੇ ਰੁਪਈਏ ਲਾਉਣੇ ਆ ਬਾ, ਉਹੀ ਭਰਾ ਇਹਨਾਂ ਦੀ ਹੋਣਾ ਫੋਨ ਤੇ ਹੀ ਸੌਦਾ ਇਹਨਾਂ ਕੱਟੀਆਂ ਦਾ ਸਾਰੀਆਂ ਦਾ, ਸਾਰੀ ਫੋਨ ਤੇ ਹੀ ਆਉਣੀ ਆ।
ਫੋਨ ਲਾਵੇ। ਠੀਕ ਆ ਜੀ, ਡਿਮਾਂਡ ਇਹਨਾਂ ਦੀ ਫੋਨ ਤੇ ਰਹਿਣ ਵਾਲੀ ਆ ਜੀ। ਮੋੜ ਲਿਆਓ ਜੀ, ਮੋੜ ਲਿਆਓ, ਚੈੱਕ ਕਰ ਲਓ ਜੀ, ਮੋੜ ਲਿਆਓ ਜੀ।
ਉਹਦੇ ਮਾਰ ਕੇ ਆਈ ਕੈਮਰਾ ਪਰਲੀ ਦੇ।
ਇਹ ਵੀ 15 ਤੋਂ ਬਾਹਰ ਬੌਲਾ ਤਿਆਰ ਹੋਊਗਾ ਜੀ। 15 ਕਿਲੋ ਬਾਈ ਦੇ ਘਰੇ ਜੋਖ ਕੇ ਲੈ ਜਾਓ ਜੀ।
ਥੋੜਾ ਜਿਹਾ। ਠੀਕ ਹੈ ਜੀ। ਬਾਕੀ ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ ਜੀ, ਤਸੱਲੀ ਪਰਖ ਤੁਸੀਂ ਕਰੋਗੇ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ।
ਆਹ ਬੂਰੀ ਝੋਟੀ ਵੀ ਹੈਗੀ ਆ, ਬੂਰੀ ਕੇ ਭਰਾ ਨੇ ਲੈਣੀ ਆ।
ਠੀਕ ਹੈ ਜੀ, ਬੂਰੀ ਨਗੀਨਾ।
ਹਾਂ, ਪਰਸੋਂ ਸੂਈ ਆ।
ਠੀਕ ਹੈ ਜੀ।
ਉਹ ਝੋਟੀ ਫੜਿਓ ਵੱਡੀ।
ਥੋੜਾ ਬਿਜੀ ਹੋਣ ਕਰਕੇ ਜੀ ਤੁਹਾਨੂੰ ਮੋਟੇ ਮੋਟੇ ਡਿਟੇਲ ਦੱਸਤੀ ਹੈ ਜੀ।
ਆਹ ਝੋਟੀ ਥੱਲੇ ਹੈਗਾ 15-16 ਕਿਲੋ ਦੁੱਧ ਆ। ਪੰਜੇ ਛੇਆਂ ਦੀ ਫੋਨ ਤੇ ਆਉਣੀ, ਕਹਿੰਦੇ ਚੰਗੇ ਰੁਪਈਏ ਲਾਉਣੇ ਭਰਾ, ਉਹੀ ਗੱਲ ਕਰਿਆ ਮਈਆਂ ਦੀ।
ਠੀਕ ਹੈ ਜੀ।
ਬੱਚੇ ਲੈਣ ਵਾਲੀਆਂ ਨਾਲੇ ਨਾਮ ਵਾਲੀਆਂ ਮਈਆਂ, ਕੋਈ ਉਹ ਜਿਹੀਆਂ ਨਹੀਂ ਆ।
ਠੀਕ ਹੈ ਜੀ।
ਕੋਲੇ ਆ ਕੇ ਦੇਖੇ ਝੋਟੀਆਂ ਦੇ ਦਰਸ਼ਨ ਪਾਵੇ, ਫੇਰ ਦੱਸਣਗੀਆਂ ਹੈਗੀਆਂ ਚੀਜ਼ਾਂ ਤੇ ਨਹੀਂ।
ਠੀਕ ਹੈ ਬਾਈ, ਧੰਨਵਾਦ।
ਆਹ ਝੋਟੀ ਤੇ ਮਾਰਦੀ ਕੈਮਰਾ।
ਇੱਕ ਝੋਟੀ ਹੋਰ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਇਹਨਾਂ ਦੀ ਡਿਮਾਂਡ ਫੋਨ ਤੇ ਰਹਿਣ ਵਾਲੀ ਆ, ਜਿੰਨਾ ਬੋਲਾ ਦੱਸਿਆ ਨੈਟ ਤਿਆਰ ਹੋਊਗਾ ਜੀ।
ਹਾਂ,
ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਜੀ।
ਪਿੰਡ ਆਪਣਾ ਬੁੱਟਰ ਤੋਂ ਕਦੋਂ ਕਹਿੰਦੇ ਮੋਗੇ ਵੱਲੋਂ ਭਰਾ ਨੇ ਆਉਣਾ ਵਾ, ਪੁਲ ਉੱਤਰ ਕੇ ਪਿੰਡ 'ਚ ਨਾ ਜਾਵੇ, ਸਿੱਧਾ ਬਾਈਪਾਸ ਆਵੇ, ਪੁਲ ਤੋਂ ਪਿੱਛੇ ਵੀ ਸੜਕ ਮੁੜਦੀ ਆ।
ਠੀਕ ਹੈ ਜੀ।
ਨਛੱਤਰ ਸਿੰਘ ਢਾਲੀ ਵਾਲਾ ਪਿੰਡ ਵੱਜਦਾ ਬੱਧਨੀ ਖੁਰਦ।
ਠੀਕ ਹੈ ਬਾਈ।
ਕਿੰਨੇ ਬਰਨਾਲੇ ਵੱਲੋਂ ਆਉਣਾ, ਬੱਧਨੀ ਕਲਾਂ ਵੱਲੋਂ, ਉਹ ਕਲਾਂ 'ਚ ਨਾ ਜਾਵੇ, ਉਹ ਨਹਿਰੇ ਨਹਿਰ ਬਾਈਪਾਸ ਆਵੇ।
ਠੀਕ ਹੈ ਜੀ।
MD hotel ਦੇ ਸਾਹਮਣੇ ਹਰਾ ਬੋਰਡ ਆ, ਤੇ ਉੱਥੋਂ ਨਾਲ ਹੀ ਗੇਟ ਮੁੜਦਾ, ਲਾਲ ਜਿਹਾ ਗੇਟ ਬਣਿਆ।
ਠੀਕ ਹੈ ਜੀ।
ਪਿੰਡ ਜਾ ਕੇ ਕਿਤੋਂ ਮਰਜ਼ੀ ਪੁੱਛ ਲੈ, ਮੇਰੇ ਡੈਡੀ ਦਾ ਨਾਮ ਮੈਂਟਾ ਵਾ, ਮੇਰਾ ਨਾਮ ਸਨੀ ਆ।
ਠੀਕ ਹੈ। ਠੀਕ ਹੈ, ਧੰਨਵਾਦ।
ਓਕੇ ਵੀਰੇ।